ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਦੁਪਹਿਰ ਦਾ ਟਾਈਮ ਹੋਇਆ ਤੇ ਅੱਜ ਦਾ ਸਾਡਾ ਵਲੌਗ ਹੈਗਾ ਜੀ ਸੈਂਡਵਿਚ ਤੇ। ਤੇ ਤੁਹਾਨੂੰ ਆਪਾਂ ਸੈਂਡਵਿਚ ਦੂਜੇ ਬਣਾ ਕੇ ਵਿਖਾਵਾਂਗੇ ਜਿਹੜੇ ਹੁੰਦੇ ਵਾ ਗੰ ਅਨੀਅਨ, ਟਮਾਟਰ, ਆਲੂ ਵਾਲੇ ਨਹੀਂ, ਆਪਾਂ ਬਣਾਉਣੇ ਖੀਰੇ ਖੂਰੇ ਵਾਲੇ। ਤੇ ਖੀਰੇ ਖੂਰੇ ਵਾਲੇ ਵੀ ਕਿੱਦਾਂ ਵੀ ਉਹ ਨਹੀਂ ਕਰਨਾ ਚੀਜ਼, ਆਪਾਂ ਚੀਜ਼ ਨੇ ਬਰੀਕ ਬਰੀਕ ਹੀ ਆ। ਬਾਕੀ ਤੁਹਾਨੂੰ ਮੈਂ ਹੁਣ ਰੈਸਪੀ ਵਿਖਾਉਂਗੀ ਆਪਣੀ, ਮਤਲਬ ਟਮਾਟਰ ਦੀ। ਮੇਰੇ ਕੋਲ ਮਿਓਨੀਸ ਨਹੀਂ ਹੈਗੀ, ਮੈਂ ਜੀ ਮਿਓਨੀਸ ਮੰਗਾਈ ਆ ਤੇ ਮੈਂ ਤੁਹਾਨੂੰ ਦਿਖਾਉਂਦੀ ਵੀ ਮੈਂ ਕੀ ਕੀ ਵਿੱਚ ਉਹਦੇ ਪਾਉਣਾ ਵਾ। ਤੇ ਮੈਂ ਉਹਦੇ ਵਿੱਚ ਪਾਉਣਾ ਆ ਜੀ ਅਨੀਅਨ, ਟਮਾਟਰ ਤੇ ਬਾਕੀ ਹੋਰ ਅਨੀਅਨ, ਟਮਾਟਰ ਵੀ, ਤੇ ਮੈਂ ਮਿਰਚਾਂ ਪਾਈਆਂ, ਸ਼ਿਮਲਾ ਮਿਰਚ ਪਾਈ ਆ ਤੇ ਵਿੱਚ ਮਿਓਨੀਸ ਤੇ ਵਿੱਚ ਟਮਾਟੋ ਸੌਸ। ਤੁਹਾਨੂੰ ਮੈਂ ਹੁਣ ਰੈਸਪੀ ਵਿਖਾਉਂਦੀ ਆ, ਫਿਰ ਮੈਂ ਇੱਦਾਂ ਮਤਲਬ ਤਲ ਦੇਣੇ ਆ ਤੇ ਮੈਂ ਤੁਹਾਨੂੰ ਵਿਖਾਉਂਦੀ ਆ ਜੀ ਰੈਸਪੀ। ਅਸੀਂ ਹੈਗੀ ਆ ਜੀ ਅਨੀਅਨ, ਇਹਦੇ ਮੈਂ ਥੱਲੇ ਵੈਸੇ ਚੀਰਤਾ ਸਮਾਨ ਵਿੱਚ, ਇਹ ਮਤਲਬ ਮੇਰਾ ਖੀਰਾ ਵਾ, ਨਹੀਂ ਖੀਰਾ ਤਾਂ ਨਹੀਂ ਪਾਇਆ, ਮਿਰਚਾਂ, ਟਮਾਟਰ, ਇਹ ਸਾਰਾ ਕੁਝ ਮੇਰਾ ਮਤਲਬ ਬੈਟਰ ਆ। ਬਾਕੀ ਮੈਂ ਹਜੇ ਵੈਸੇ ਤਿਆਰ ਕਰਨਾ ਹੈ ਜੀ ਹਜੇ, ਕਿਉਂਕਿ ਤੇ ਮੈਂ ਟਮਾਟਰ ਟਮਾਟਰ ਸੌਸ ਪਾਉਣੀ ਆ ਜੀ। ਠੀਕ ਹੈ, ਬ੍ਰੈਡ ਆ ਜੀ, ਇਹ ਵਾਲੇ ਸਾਡੇ ਬ੍ਰੈਡ ਆ। ਬਾਕੀ ਥੋੜੇ ਜਿਹੇ ਹੋਰ ਵੈਸੇ ਮੈਂ ਟਮਾਟਰ ਤੇ ਮਿਰਚਾਂ ਚੀਰਨੀ ਕਿਉਂਕਿ ਚੀਰੀਆਂ ਨਹੀਂ। ਇਹ ਸਾਡਾ ਸਮਾਨ ਆ ਤੇ ਤੁਹਾਨੂੰ ਟਮਾਟੋ ਸੌਸ ਵੀ, ਉਹ ਗ੍ਰੀਨ ਸੌਸ ਬਣਾਈ ਮੰਮੀ, ਗ੍ਰੀਨ ਸੌਸ, ਹੂੰ ਗ੍ਰੀਨ ਚਿੱਲੀ ਸਾਡੀ। ਇਹ ਸਾਡੀਆਂ ਦੋ ਸੌਸ, ਦੋ ਸੌਸ ਆ ਜੀ ਤੇ ਆ ਸਾਡੇ ਬ੍ਰੈਡ ਆ ਜੀ। ਇਹ ਲਓ ਜੀ, ਆ ਆ ਇਹਦੇ ਨਾਲ ਹੀ ਬਣਾਉਣੇ ਆਪਾਂ ਵੈਸੇ। ਠੀਕ ਹੈ, ਇਹ ਸਾਡਾ ਸਾਰਾ ਰੈਸਿਪੀ ਦਾ ਸਮਾਨ ਆ ਜੀ। ਇਹ ਫਾਈਵ ਥਿੰਗ ਸਾਡੀ ਰੈਸਿਪੀ ਦੀਆਂ। ਤੇ ਹੁਣ ਤੁਹਾਨੂੰ ਮੈਂ ਵਿਖਾਉਂਦੀ ਆ ਜੀ, ਮੈਂ ਹੁਣ ਗੰਢੇ ਟਮਾਟਰ ਲੱਗੀ ਜੀ। ਸਾਡੀ ਆ ਗਈ ਆ ਜੀ ਤੇ ਮੰਮੀ ਲੱਗੀ ਜੀ ਕਰਨ ਬੈਟਰ ਰੈਡੀ ਹੁਣ। ਹੈਲੋ ਮੰਮੀ। ਗਾਇਸ, ਮੰਮੀ ਕਰਨ ਲੱਗੀ ਵਾ ਜੀ ਮਿਓਨੀਜ਼ ਉਹਦੇ ਵਿੱਚ। ਹੈਲੋ ਮੋਟੀ।
ਹੈਲੋ ਗਾਇਸ, ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ। ਕੀ ਹਾਲ ਚਾਲ ਜੀ? ਠੀਕ ਠਾਕ ਜੀ ਤੁਸੀਂ ਸਾਰੇ? ਬ੍ਰੈਡ ਬਣਾਉਣ ਲਈ ਰੋਬਿਨ ਕਹਿੰਦੀ ਤੂੰ ਬ੍ਰੈਡ ਬਣਾ ਲਈ ਆ, ਮੰਮੀ ਨੂੰ ਕਹਿ ਰਹੇ ਸੀ ਜਣੇ।
ਇਹ ਹੁਣ ਕੀ ਪਾਤਾ?
ਇਹ ਮਿਓਨੀਸ ਪਾਈ ਹੁਣ। ਮਿਰਚ ਪਾਤੀ ਵਿੱਚ ਲੂਣ?
ਹੂੰ ਸਾ ਨਹੀਂ, ਲੂਣ ਮਸਾਲਾ ਪਾਉਣਾ ਵਾ। ਉਹ ਗ੍ਰੀਨ ਚਿਲੀ ਰਹਿਣ ਹੀ ਦੇ ਮੰਮੀ, ਮਿਰਚ ਜ਼ਿਆਦਾ ਹੋ ਜਾਂਦੀ ਕਿਉਂਕਿ ਮੈਂ ਮਿਰਚਾਂ ਪਹਿਲਾਂ ਹੀ ਪਾ ਦਿੱਤੀਆਂ ਗਾਇਸ, ਉਹ ਰਹਿਣ ਦਿੱਤੀ ਆਪਾਂ।
ਕੀ ਪਾਇਆ?
ਮਸਾਲਾ ਤੇ ਲੂਣ।
ਚੰਗੀ ਤਰ੍ਹਾਂ ਘੋਲ। ਬੈਟਰ ਮਿਕਸ ਕਰਤਾ ਮੈਂ ਚੰਗੀ ਤਰ੍ਹਾਂ। ਹੁਣ ਮੰਮੀ ਕੀ ਕਰਨ ਲੱਗੀ? ਇੱਕ ਤੇ ਸੌਸ ਲਾਉਣੀ ਨਾ। ਮੰਮੀ ਨੇ ਰੱਖਤਾ ਹੈ ਜੀ ਬ੍ਰੈਡ ਤੇ ਤੇ ਇੱਕ ਬੰਨੇ ਹੋ ਗਿਆ ਜੀ ਬ੍ਰੈਡ। ਗਾਇਸ, ਬ੍ਰੈਡ ਹੋ ਗਿਆ ਜੀ, ਇਹ ਆਪਾਂ ਪਹਿਲਾਂ ਗਾਇਸ ਪਹਿਲਾਂ ਬ੍ਰੈਡ ਹੋ ਗਿਆ ਜੀ ਰੈਡੀ। ਗਾਇਸ, ਬ੍ਰੈਡ ਆ ਗਏ ਆ ਜੀ ਸਾਡੇ ਤੇ ਇਹ ਸਾਡੇ ਗੰਢੇ ਆ। ਮਿਲਦੇ ਤੁਹਾਨੂੰ ਬਾਅਦ ਵਿੱਚ। ਰੋਟੀ ਮੈਂ ਦੇਣ ਚੱਲੀ ਆ ਕਿਉਂਕਿ ਸਵੇਰ ਦੀ ਰੋਟੀ ਨਹੀਂ ਖਾਧੀ। ਹੈਲੋ ਪਾਪਾ ਜੀ, ਕੀ ਕਰ ਰਹੇ ਹੋ? ਹੈਂ, ਸੈਂਡਵਿਚ ਦਾ ਨਾਂ ਨਹੀਂ ਲੈਣਾ ਹੁੰਦਾ, ਕਹਿੰਦੇ ਸੈਂਡਵਿਚ ਖਾ ਰਾ। ਰੋਟੀ ਖਾਣ ਲੱਗੇ ਆ ਜੀ ਪਾਪਾ। ਇਹ ਸ਼ਿਮਲਾ ਮਿਰਚ ਬਣਾਈ ਆਪਾਂ ਤੇ ਮਿਲਦੇ ਆ ਜੀ ਤੁਹਾਨੂੰ ਬਾਅਦ ਵਿੱਚ। ਹੁਣ ਦਿੱਤਾ ਜੀ ਪਾ ਮੰਮੀ ਨੇ। ਗਾਇਸ, ਪਰ ਕਰਾਰੇ ਬਹੁਤ ਬਣ ਗਏ ਹਾਂ। ਐਕਚੁਅਲ 'ਚ ਨਾ ਲੂਣ ਮੇਰਾ ਨਾ ਕਰਾਰਾ ਪੈ ਗਿਆ। ਬਾਅਦ ਚ ਮਿਲਦੇ ਤੁਹਾਨੂੰ ਹੁਣ ਖਾ ਖੂ।